ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਹਲਾ ਪਹਿਲਾ ਨ ਸਤ ਦੁਖੀ ਆ ਨਾ ਸਤ ਸੁਖੀ ਆ ਨਾ ਸਤ ਪਾਣੀ ਜੰਤ ਫਿਰਹ ਨਾ ਸਤ ਮੂੰਡ ਮੋਢਾਈ ਕੇਸੀ ਨੋ ਸਤ ਪੜਿਆ ਦੇਸ ਫਿਰਹਿ ਨੋ ਸਤ ਦੁਖੀਆ ਨੋ ਸਤ ਸੁਖੀਆ ਨੋ ਸਤ ਪਾਣੀ ਜੰਤ ਫਿਰਹਿ ਨਾ ਸਤ ਮੂਡ ਮੁਡਾਈ ਕੇਸੀ ਨਾ ਸਤ ਪੜਿਆ ਦੇਸ ਫਿਰਹਿ ਨਾ ਸਤ ਰੁਖੇ ਬਿਰਖੇ ਪੱਥਰ ਆਪਤ ਸ਼ਾਵੈ ਦੁਖ ਸਹੈ ਨਾ ਸਤ ਹਸਤੇ ਬੱਧ ਸੰਗਲ ਨਾ ਸਤ ਗਾਈ ਕਾਹ ਚਰਹਿ ਜਿਸ ਹੱਥ ਸਿੱਧ ਦੇਵੇ ਜਿਸੋਈ ਜਿਸ ਨੋ ਦੇ ਤਿਸ ਆਏ ਮਿਲੈ ਨਾਨਕਤਾ ਕਾ ਮਿਲੈ ਵਡਾਈ ਜਿਸ ਘਟ ਭੀਤਰ ਸਬਦ ਰਵੈ ਸਭ ਘਟ ਮੇਰੇ ਹਉ ਸਭਨਾ ਅੰਦਰ ਜਿਸਹ ਖੁਆਇ ਤਿਸ ਕਾਣ ਕਹੈ ਜਸਹ ਦਿਖਾਲਾ ਵਟੜੀ ਤੇਸਹ ਪੁਲਾਵ ਕਉਣ ਜਸਹ ਪੁਲਾਈ ਪੰਦ ਸਿਰ ਤੇਸਹ ਦਿਖਾਵੇ ਕਉਣ ਹਲਾ ਪਹਿਲਾ ਸੋਗ ਰਹੀ ਜੋ ਨਿਗਰੋ ਕਰੈ ਜਾਪ ਤਪ ਸੰਜਮ ਭੀਖਿਆ ਕਰ ਪੁੰਨ দান ਕਾ ਕਰੈ ਸਰੀਰ ਤਮਹ ਰੇਖਨਾਰੂਪ ਮਹਲਾ ਪਹਿਲਾ ਸੋ ਔਦੁੱਤੇ ਜੋ ਧੂਪ ਆਪ ਭਿਖਿਆ ਭੋਜਨ ਕਰੈ ਸੰਤਪਾ ਆਉ ਹੱਠ ਪਟਣ ਮਹਿ ਭਿਖਿਆ ਕਰੈ ਸੋ ਔ ਤੂਤੇ ਸੇਵਪੁਰ ਚੜੈ ਬੋ ਸਤ ਸਰੂਪ ਪਰਮ ਤੰਤਮਹ ਰੇਖਨਾਰੂਪ ਮਹਲਾ ਪਹਿਲਾ ਸੋ ਉਦਾਸੀ ਜੇ ਪਾਲੈ ਉਦਾਸ ਅਰਧ ਉਰਧ ਕਰੇ ਨਿਰੰਜਨਵਾਸ ਚੰਦ ਸੂਰਜ ਕੇ ਪਾਏ ਗੰਢ ਉਦਾਰ ਸੀ ਕੜੈ ਨੰਦ ਬੋਲ ਗੋਪੀ ਚੰਦ ਸਤ ਸਰੂਪ ਪਰਮ ਤੰਤਮ ਹਰੇਖਨਾਰੂਪ ਮਹਲਾ ਪਹਿਲਾ ਸੋ ਪਖੰਡੇ ਜੇ ਕਾਇਆ ਪਖਾਲੇ ਕਾਇਆ ਕੀ ਅਗਨਾਂ ਬ੍ਰਹਮ ਪਰ ਜਲੇ ਤਪਨੇ ਬਿੰਦਨ ਦੇ ਚਰਣਾ ਤੇ ਉਸ ਪਖੰਡੇ ਜਰਾ ਨ ਮਰਣਾ ਬੋਲੈ ਚਰਪਟ ਸਤ ਸਰੂਪ ਪਰਮ ਤੰਤ ਮਹਿਰਖ ਨਾਰੂਪ ਮਹਲਾ ਪਹਿਲਾ ਸੋ ਬੈਰਾਗੀ ਜ ਉਲਟ ਬ੍ਰਹਮ ਗਗਨ ਮੰਡਲ ਮਹਿ ਰੋਪੈ ਥੰਮ ਹਨਿ ਸੇ ਅੰਤਰ ਰਹੈ ਧਿਆਨ ਤੇ ਬਿਰਾਗੀ ਸਤ ਸਮਾਨ ਬੋਲ ਪਰਥਰ ਸਤ ਸਰੂਪ राम तंतम हरेखनारूप महला पहला के ओ मर मंदा के ओ जीव जुगत कण पड़ाए ਕਿਆ ਖਾਜੈ ਭਗਤ ਆਸਤ ਨਾਸਤ ਏਕੋ ਨਾ ਕੋਣ ਸੋ ਅਖਰ ਜਿਤ ਰਹਿ ਹਿਆਉ ਤੂ ਪਛਾਵ ਜੇ ਸਮਕਰ ਸਹੈ ਨਾਨਕ ਕੇ ਆਖੇ ਗੁਰ ਕੋ ਕਹੈ ਸ਼ਵਰਤਾਰੇ ਵਰਤਹਿ ਪੂਤ ਨਾ ਸੰਸਾਰੀ ਨਾਉ ਤੂਤ ਨਿਰਾ ਕਾਰ ਜੋ ਰਹਿ ਸਮਾਏ ਕਾਹੇ ਭਿਖਿਆ ਮੰਗਣ ਜਾਏ ਪਾੜੇ ਹਰ ਮੰਦਰ ਸੋਈ ਆਖੀਏ ਜਿਥਾ ਹਰ ਜੱਤ ਮਾਨਸ ਦੇਹ ਗੁਰ ਬਚਨੀ ਪਾਇਆ ਸਭ ਆਤਮ ਰਾਮ ਪਛਾਤਾ ਬਾਹਰ ਮੂਲ ਨਾ ਖੋਜੀਐ ਕਰਮਾਹਿ ਵਿਧਤਾ ਮਨ ਮੁਖ ਹਰ ਮੰਦਰ ਕੀ ਸਾਰ ਨ ਜਾਣਨੀ ਤਨੇ ਜਨਮ ਗਵਤ ਸਭ ਮਹਿ ਇਕ ਵਰਤਦਾ ਗੁਰ ਸਬਦੇ ਪਾਇਆ ਜਾਈ ਵਾਹੋ ਵਾਹੋ ਸੱਚੇ ਪਾਤਸ਼ਾਹ ਤੂੰ ਸੱਚੇ ਨਾਇਣ ਸਭ ਮਹਿ ਇੱਕ ਵਰਤਦਾ ਗੁਰ ਸਬਦੇ ਪਾਇਆ ਜਾਇ ਵਾਹੋ ਵਾਹੋ ਸੱਚੇ ਪਾਤਸ਼ਾਹ ਤੂੰ ਸੱਚੇ ਨਾਏ ਵਾਹੇ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ਲੋਕ ਮਹੱਲਾ ਪਹਿਲਾ ਨਾ ਸਤ ਦੁਖੀਆ ਨਾ ਸਤ ਸੁਖੀਆ ਨਾ ਸਤ ਪਾਣੀ ਜੰਤ ਫਿਰਹਿ 97 ਮੂਡ ਮੁੜਾਈ ਕੇਸੀ 97 ਪੜਿਆ ਦੇਸ ਫਿਰਹਿ ਰਾਗ ਰਾਮ ਕਲੀ ਕੀ ਵਾਰ ਪਹਿਲੀ ਪੌੜੀ 12ਵੀਂ ਸ਼ਲੋਕਾ ਨਾਲ